ਬਾਪੂ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਮੇਲਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ। ਪ੍ਰਸਿੱਧ ਗਾਇਕਾਂ ਨੇ ਮੇਲੇ ਵਿੱਚ ਖੂਬ ਰੰਗ ਬੰਨ੍ਹਿਆ। ਨਕੋਦਰ ਵਿੱਚ ਅਲਮਸਤ ਦਾਤਾ ਲਾਲ ਬਾਦਸ਼ਾਹ ਲਵਲੀ ਸਾਈਂ ਕਮੇਟੀ ਅਤੇ ਪ੍ਰਸ਼ਾਸਨ ਵੱਲੋਂ ਨਾਇਬ ਤਹਿਸੀਲਦਾਰ ਸ਼੍ਰੀ ਗੁਰਦੀਪ ਸੰਧੂ, ਸੀਆਈਡੀ ਇੰਸਪੈਕਟਰ ਹਰਲੀਨ ਸਿੰਘ ਅਤੇ ਪੰਜਾਬ ਰਾਜ ਮੰਡੀ ਬੋਰਡ ਦੇ ਰੂਪਪ੍ਰੀਤ ਸੁਮਨ, ਅਕਾਊਂਟੈਂਟ ਸ਼ੋਭਰਾਜ ਸਿੰਘ ਦੀ ਦੇਖ ਰੇਖ ਹੇਠ ਮੇਲਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਡੇਰੇ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਿਮੀ ਗਿੱਲ, ਵਾਈਸ ਪ੍ਰਧਾਨ ਔਜਲਾ ਸੋਧੀ, ਸੈਕਟਰੀ ਜੀਵਨ ਦਾਦਰਾ, ਮੈਂਬਰ ਵਿਕਰਮ ਸਹੋਤਾ, ਤੀਰਥ ਕੁਮਾਰ, ਪਰਮਜੀਤ ਮਲਹੋਤਰਾ, ਰੋਹਿਤ ਸੋਧੀ, ਨਿਖਿਲ, ਅਮਿਤ ਕੁਮਾਰ, ਜੁਗਲ ਕਿਸ਼ੋਰ ਅਤੇ ਹਿੰਮਤ ਗਿੱਲ ਨੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ। ਇਸ ਮੇਲੇ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਕੰਵਰ ਗਰੇਵਾਲ, ਕੰਠ ਕਲੇਰ, ਜੀ ਖਾਨ, ਕਮਲ ਖਾਨ ਤੋਂ ਇਲਾਵਾ ਹੋਰ ਬਹੁਤ ਸਾਰੇ ਗਾਇਕ ਕਲਾਕਾਰ ਨੇ ਖੂਬ ਰੰਗ ਬੰਨ੍ਹਿਆ। ਇਸ ਮੌਕੇ ਨਾਇਬ ਤਹਿਸੀਲਦਾਰ ਗੁਰਦੀਪ ਸੰਧੂ ਵੱਲੋਂ ਗਾਇਕ ਕਲਾਕਾਰਾਂ, ਐਂਕਰਾਂ ਤੇ ਪੱਤਰਕਾਰਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਅਖੀਰ ਵਿੱਚ ਨਾਇਬ ਤਹਿਸੀਲਦਾਰ ਗੁਰਦੀਪ ਸੰਧੂ ਵੱਲੋਂ ਦਰਸ਼ਕਾਂ ਤੇ ਕਲਾਕਾਰਾਂ ਦੇ ਪੱਤਰਕਾਰਾਂ ਦਾ ਵੀ ਧੰਨਵਾਦ ਕੀਤਾ ਗਿਆ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, मोहब्बत की राहों में आकर तो देखो, तड़पने पे मेरे ना फिर तुम हंसोगे।
ਜੈ ਮਸਤਾਂ ਦੀ। ਜਲੰਧਰ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਮਿਸਟਰ ਹਿਮਾਂਸ਼ੂ ਅਗਰਵਾਲ ਜੀ ਤੇ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਅ, ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਬੜੀ ਵਧੀਆ ਢੰਗ ਦੇ ਨਾਲ ਚਲਾਇਆ ਜਾ ਰਿਹਾ ਤੇ ਅੱਜ ਬਾਪੂ ਜੀ ਦੇ ਮੇਲੇ ਨੂੰ ਅੱਜ ਚੌਥਾ ਦਿਨ ਆ। ਸਤਾਰਾਂ ਤਰੀਕ ਤੋਂ ਮੇਲਾ ਸਟਾਰਟ ਹੋਇਆ ਸੀ ਤੇ ਸਾਰੀਆਂ ਸੰਗਤਾਂ ਬੜੇ ਵਧੀਆ ਢੰਗ ਨਾਲ, ਸ਼ਾਂਤੀਪੂਰਵਕ ਢੰਗ ਨਾਲ ਬਾਬਾ ਜੀ ਦੇ ਦਰਸ਼ਨ ਕਰ ਰਹੀਆਂ ਸਨ। ਤੋ ਅੱਜ ਅਸੀਂ ਅ, ਦਰਸ਼ਕਾਂ ਨੂੰ, ਸਾਡੇ ਸੰਗਤਾਂ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਅਪੀਲ ਕਰ ਰਹੇ ਹਾਂ ਕਿ ਅੱਜ ਮੇਲੇ ਦਾ ਚੌਥਾ ਦਿਨ ਆ ਤੇ ਅੱਜ ਸਾਡੇ ਮੇਲੇ ਵਿੱਚ ਪਹੁੰਚ ਰਹੇ ਨੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਮਨਜੀਤ ਸਹੋਤਾ ਜੀ, ਮਿਸਟਰ ਸਾਜ ਜੀ, ਰਣਜੀਤ ਰਾਣਾ ਜੀ, ਤੇ ਕਮਲ ਖਾਨ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਲਓ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਾਂ, ਇੱਕ ਬੇਨਤੀ ਅਸੀਂ ਕਰਾਂਗੇ ਸਾਰੀਆਂ ਸੰਗਤਾਂ ਨੂੰ ਕਿ ਸਾਡਾ ਕੋਈ ਵੀ ਵੀਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਾ ਕਰਕੇ ਆਵੇ, ਕਿਉਂਕਿ ਜੇ ਆਪਾਂ ਬਾਬਾ ਜੀ ਦੇ ਦਰਬਾਰ ਤੇ ਆਉਣਾ ਤੇ ਸੱਚੇ ਮਨ ਨਾਲ ਆਓ, ਸੱਚੇ ਮਨ ਨਾਲ ਮੱਥਾ ਟੇਕ ਕੇ ਤੇ ਬਾਬਾ ਜੀ ਦਾ ਖੁਸ਼ੀਆਂ ਪ੍ਰਾਪਤ ਕਰੋ। ਜੈ ਮਸਤਾਂ ਦੀ।
ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ। ਅੱਜ ਜੋ ਸਤਾਰਾਂ, ਅਠਾਰਾਂ, ਉੱਨੀ, ਵੀਹ ਤਰੀਕ ਦਾ ਅੱਜ ਜੋ ਮੇਲਾ ਬਾਪੂ ਲਾਲ ਬਾਦਸ਼ਾਹ ਦਰਬਾਰ ਜੀ ਦਾ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਔਰ ਤਹਿਸੀਲਦਾਰ ਸਾਹਿਬ ਦੀ ਮੌਜੂਦਗੀ ਦੇ ਵਿੱਚ ਜਿਹੜੇ ਮੇਲੇ ਦਾ ਬਹੁਤ ਵਧੀਆ ਆਪਣੇ ਤਿਆਰੀ ਕੀਤੀ ਪਈ ਸੀਗੀ ਔਰ ਉਸ ਤਿਆਰੀ ਦੇ ਵਿੱਚ ਬੜਾ ਸ਼ਾਂਤੀਪੂਰਵਕ ਔਰ ਬਹੁਤ ਸ਼ਾਂਤੀ ਦਾ ਮਾਹੌਲ ਆ ਮੇਲੇ ਦਾ ਔਰ ਸੰਗਤਾਂ ਨੇ ਆ ਕੇ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਤੋਂ ਨਤਮਸਤਕ ਹੋਈਆਂ ਔਰ ਉਹਨਾਂ ਦਾ ਆਸ਼ੀਰਵਾਦ ਲਿਆ ਆ ਔਰ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।